ਦੋਸਤੋ, ਤੁਸੀਂ ਫੇਕ ਵੀਜ਼ੇ ਤਾਂ ਬਹੁਤ ਦੇਖੇ ਹੋਣੇ ਆ, ਫੇਕ ਡਾਕੂਮੈਂਟ ਬਹੁਤ ਦੇਖੇ ਹੋਣੇ ਆ, ਠੱਗ ਏਜੰਟ ਬਹੁਤ ਦੇਖੇ ਹੋਣੇ ਆ, ਪਰ ਕਦੇ ਇਹ ਸੁਣਿਆ Fake Embassy ਵੀ ਖੁੱਲ ਸਕਦੀ ਹੈ? ਉਹ ਵੀ ਤੇਰਾਂ ਸਾਲਾਂ ਤੋਂ ਜਿਹੜੀ ਲੋਕਾਂ ਨਾਲ ਸਕੈਮ ਕਰ ਰਹੀ ਸੀ, ਜਿਹਨੇ ਆਪਣੇ ਸ਼ਿਕਾਰ ਕਦੇ ਭੋਲੇ ਭਾਲੇ ਲੋਕ ਨਹੀਂ, ਠੱਗ ਏਜੰਟ, ਏਜੰਟਾਂ ਦੇ ਵੀ ਅੱਗੇ ਪਿਓ ਵੀ ਬਣਾ ਚੁੱਕੇ ਸੀ। ਕਹਿੰਦੇ ਵੀ ਜਿਹੜੇ ਚੋਰਾਂ ਨੂੰ ਵੀ ਅੱਗੋਂ ਮੋਰ ਪਏ ਸੀ। ਇਹ ਹਰਸ਼ਵਰਧਨ ਨਾਂ ਦਾ ਬੰਦਾ ਜਿਹੜਾ ਲੰਡਨ ਤੋਂ ਆਪਣੀ ਸਟੱਡੀ ਕੀਤੀ ਹੋਈ ਸੀ, ਆਪਣੇ ਉਹਨੇ ਦੁਬਈ ਦੇ ਵਿੱਚ ਉਹਦੀਆਂ ਸ਼ੈਲ ਕੰਪਨੀਆਂ ਸੀ। ਉਹਨੇ ਗਾਜ਼ੀਆਬਾਦ ਦੇ ਵਿੱਚ ਦਿੱਲੀ ਦੇ ਨਾਲ ਲੱਗਦੇ ਪੁਲਿਸ ਸਟੇਸ਼ਨ ਕਹਿੰਦਾ ਦੋ ਸੌ ਮੀਟਰ ਤੇ ਸੀ, ਉੱਥੇ ਇੱਕ ਉਹਨੇ ਘਰ ਲਿਆ। ਉੱਥੇ ਚਾਰ ਕੰਟਰੀਆਂ, ਸਬੋਰਗਾ ਜਿਹੜਾ ਇਟਲੀ ਦੇ ਵਿੱਚ ਸਾਈਡ ਤੇ ਇੱਕ ਛੋਟਾ ਜਿਹਾ ਆਪਣਾ ਗਾਉ ਆ, ਉੱਥੇ ਅੱਠ ਸੌ ਤੋਂ ਲੈ ਕੇ ਹਜ਼ਾਰ ਬੰਦਿਆਂ ਦੀ ਪੋਪੂਲੇਸ਼ਨ ਆ ਉਹ ਪਿੰਡ ਦੇ ਵਿੱਚ। ਉਹਨਾਂ ਨੇ ਆਪਣੇ ਆਪ ਨੂੰ ਕਿਸੇ ਮਾਈਕਰੋਨੇਸ਼ਨ ਜਿਹੜੀਆਂ ਕੰਟਰੀਆਂ ਸੀ, ਜਿਹੜੀਆਂ ਕਿਸੇ ਦੇਸ਼ ਦੇ ਵਿੱਚ ਨਹੀਂ ਆਉਂਦੀਆਂ, ਉਹਨਾਂ ਨੇ ਆਪਣੇ ਆਪ ਨੂੰ ਦੇਸ਼ ਸੰਬੋਧਨ ਕੀਤਾ ਹੋਇਆ ਸੀ। ਉੱਥੇ ਇਹਨੇ ਆਪਣੀ ਡੋਨੇਸ਼ਨਾਂ ਦੇ ਕੇ ਉਹਨਾਂ ਦਾ ਮੈਂਬਰ ਬਣਿਆ। ਜਿਵੇਂ ਆਪਾਂ ਕਹਿੰਦੇ ਕਿਸੇ ਨੂੰ ਆਪਾਂ ਮੈਂਬਰ ਬਣਾਤਾ ਤੇ ਉਹਨੂੰ ਲੈ ਕੇ ਇੱਥੇ ਉਹ ਇੰਡੀਆ ਦੇ ਵਿੱਚ ਅੰਬੈਸਡਰ ਬਣ ਗਿਆ। ਦੂਜੀ ਕੰਟਰੀ ਜਿਹੜੀ ਹੈਗੀ ਆ ਵੈਸਟ ਆਰਟਿਕਾ ਵਾ, ਜਿਹੜੀ ਅੰਟਾਰਕਟਿਕਾ ਦਾ ਹਿੱਸਾ ਆ, ਉੱਥੇ ਅਠਾਰਾਂ ਸੌ ਤੋਂ ਲੈ ਕੇ ਦੋ ਹਜ਼ਾਰ ਬੰਦੇ ਦੀ ਪੋਪੂਲੇਸ਼ਨ ਆ। ਉੱਥੇ ਇੱਕ ਰਾਜਾ ਵੀ ਆ, ਉੱਥੇ ਵੀ ਉਹ ਮੈਂਬਰ ਬਣ ਗਿਆ। ਅੱਗੇ ਪੋਲਵੀਆ ਤੇ ਲਡੋਨੀਆ, ਚਾਰ ਕੰਟਰੀਆਂ ਮਾਈਕਰੋਨੇਸ਼ਨ ਹੈਗੀਆਂ ਨੇ, ਉਹਦਾ ਅੰਬੈਸਡਰ ਬਣਿਆ ਹੋਇਆ। ਆਪਣਾ ਉਹਨੇ ਇੱਕ ਛੋਟਾ ਜਿਹਾ ਘਰ ਲੈ ਕੇ ਜਿਹੜਾ ਗਾਜ਼ੀਆਬਾਦ ਦੇ ਵਿੱਚ ਸੀ, ਚਾਰ ਲਗਜ਼ਰੀ ਗੱਡੀਆਂ ਬਾਹਰ ਖੜਾ ਕੇ ਤੇ ਉੱਤੇ ਜਿਹੜੇ ਡਿਪਲੋਮੈਟਸ ਦੀਆਂ ਨੰਬਰ ਪਲੇਟ ਲਾ ਕੇ ਲੋਕਾਂ ਨੂੰ ਬਹੁਤ ਲੁੱਟਿਆ। ਅੰਦਰ ਮਨੀ ਲਾਂਡਰਿੰਗ ਦਾ ਕੰਮ, ਹੋਰ ਉਹਦੇ ਕੋਲ ਬਾਰਾਂ ਸੈਟਲਾਈਟ ਫੋਨ, ਉਹਦੇ ਕੋਲ ਚੁਤਾਲੀ lakh cash payment, dollar, Turkish note ਉਹਦੇ ਕੋਲ ਬਰਾਮਦ ਹੋਇਆ, ਦਰਾਮਜ਼ ਬਰਾਮਦ ਹੋਇਆ। ਬੜਾ ਉਹਨੇ ਵੱਡਾ ਸਕੈਮ ਕੀਤਾ, ਸੋਚ ਵੀ ਨਹੀਂ ਸਕਦਾ, ਜਿੱਥੋਂ ਤੱਕ ਬੰਦੇ ਦੀ ਸੋਚ ਖਤਮ ਹੋ ਜਾਂਦੀ ਆ। ਉਹਨੇ ਤਿੰਨ ਸੌ ਕਰੋੜ ਤੋਂ ਵੱਧ ਠੱਗੀ ਮਾਰੀ ਹੈ। ਅੰਦਰ ਜਾ ਕੇ ਜਦੋਂ ਕੋਈ ਬੰਦਾ ਜਾਂਦਾ ਸੀ, ਉਹ ਵੈਸੇ ਹਿੱਲ ਜਾਂਦਾ ਸੀ। ਉਹਨੇ ਬਣਾਇਆ ਹੀ ਆਪਣੇ ਘਰ ਨੂੰ ਇਸ ਤਰੀਕੇ ਨਾਲ ਸੀ। ਉਹਨੇ ਪੀਐਮ ਮੋਦੀ ਨਾਲ ਆਪਣੀਆਂ ਫੋਟੋਆਂ, ਏਪੀਜੇ ਜਿਹੜੇ ਅਬਦੁਲ ਕਲਾਮ ਜੀ ਉਹਨਾਂ ਨਾਲ ਫੋਟੋਆਂ, ਇਸ ਤਰੀਕੇ ਨਾਲ ਉਹਨੇ ਆਪਣੇ ਜਿਹੜੇ ਬਨੇਰਿਆਂ ਦੇ ਉੱਤੇ ਫਲੈਗਸ ਲਾਏ ਸੀ ਅਲੱਗ-ਅਲੱਗ ਕੰਟਰੀਆਂ ਦੇ, ਉਸ ਤਰੀਕੇ ਨਾਲ ਚਾਰ ਆਪਣਾ ਸਟਾਫ ਰੱਖਿਆ ਹੋਇਆ ਸੀ। ਬਹੁਤ ਸੋਹਣੇ ਤਰੀਕੇ ਨਾਲ ਉਹਨੇ ਆਪਣੇ ਆਪ ਨੂੰ ਬਣਾ ਕੇ ਰੱਖਿਆ, ਜਿਹਦੇ ਵਿੱਚ ਚੰਗੇ ਚੰਗੇ ਬੰਦੇ ਹਿੱਲ ਜਾਂਦੇ ਸੀ। ਉਹ ਕਹਿੰਦੇ ਸੀ ਵਾਕਿਆ ਇਹ ਹੈ। ਤੇ ਜਿਹੜੀਆਂ ਕੰਟਰੀਆਂ ਦੇ ਜਿਹੜੇ ਉਹਨੂੰ ਆਪਾਂ ਡੋਨੇਸ਼ਨ ਦਿੰਦੇ ਆ, ਉਹ ਆਪਾਂ ਨੂੰ ਮਾਣ ਪੱਤਰ ਦਿੰਦੇ ਆ, ਉਹਨਾਂ ਨੂੰ ਲਾ ਕੇ ਪੂਰਾ ਉਹਨੇ ਸਜਾਇਆ ਹੋਇਆ ਸੀ, ਜਿਹਦੇ ਵਿੱਚ ਵਾਕਿਆ ਉਹ ਲੱਗਦਾ ਸੀ ਯਾਰ ਇਹ ਅੰਬੈਸਡਰ। ਕਈ ਐਡੀਟਿੰਗ ਫੋਟੋਆਂ ਲਾ ਕੇ ਅੰਬੈਸਡਰ ਦੇ ਨਾਲ, ਡਿਪਲੋਮੈਟਸ ਦੇ ਨਾਲ, ਉਹਨਾਂ ਨਾਲ ਬਿਠਾ ਕੇ ਉਹਨੇ ਆਪਣੀ ਫੋਟੋਆਂ ਲਾਈਆਂ ਹੋਈਆਂ ਸੀ। ਚੰਗਾ ਭਲਾ ਬੰਦਾ ਹਿੱਲ ਜਾਂਦਾ।
ਐਡਾ ਸਕੈਮ ਕੋਈ ਸੋਚ ਵੀ ਨਹੀਂ ਸਕਦਾ। ਬਾਰਾਂ ਡਿਪਲੋਮੈਟ ਪਾਸਪੋਰਟ ਉਹਦੇ ਕੋਲ ਬਰਾਮਦ ਹੋਏ, ਚੌਂਤੀ ਸੀਲਾਂ, ਚੌਂਤੀ ਸੀਲਸ ਜਿਹੜੀਆਂ ਹੈਗੀਆਂ ਸੀਗੀਆਂ ਮਿਨਿਸਟਰੀ ਆਫ ਐਕਸਟਰਨਲ ਅਫੇਅਰ ਦੀਆਂ, ਅਠਾਰਾਂ ਡਿਪਲੋਮੈਟ ਨੰਬਰ ਪਲੇਟਸ ਮਿਲੀਆਂ, ਚਾਰ ਲਗਜ਼ਰੀ ਕਾਰਾਂ ਜਿਹਦੇ ਵਿੱਚ ਆਡੀ, ਮਰਸੀਡੀਜ਼ ਵਰਗੀਆਂ ਕਾਰਾਂ। ਚੰਗੇ ਚੰਗੇ ਬੰਦੇ ਹਿੱਲ ਜਾਂਦੇ। ਤਿੰਨ ਸੌ ਕਰੋੜ ਤਾਂ ਇੱਕ ਛੋਟੀ ਜੀ ਇਹ ਸੋਚ ਆਈ ਆ ਵੀ ਪਹਿਲਾਂ ਇਹ ਤੋਂ ਆ, ਬਾਕੀ ਮਨੀ ਲਾਂਡਰਿੰਗ ਜਾਂ ਹੋਰ ਕੀ ਕੀ ਉਹਦੇ ਕੋਲ ਕੰਮ ਚੱਲਦਾ ਸੀ, ਉਹਦੀ ਹਜੇ ਡਿਟੇਲ ਚੱਲਦੀ ਹੈ। ਜਿਹੜਾ ਇਹਦਾ ਖੁਲਾਸਾ ਹੋਇਆ ਉਹ ਬਾਈ ਜੁਲਾਈ ਦੋ ਹਜ਼ਾਰ ਪੱਚੀ ਚ ਹੋਇਆ। ਤੇਰਾਂ ਸਾਲਾਂ ਤੋਂ ਸਕੈਮ ਕਰ ਰਿਹਾ ਸੀ। ਦੋ ਹਜ਼ਾਰ ਸੋਲਾਂ ਤੋਂ ਉਹਨੇ Embassy ਵਾਲਾ ਸਿਸਟਮ ਸ਼ੁਰੂ ਕਰਤਾ। ਸੈਟਲਾਈਟ ਫੋਨ ਜਿਹੜਾ ਉਹਦੇ ਇਲੀਗਲ ਰੱਖਿਆ ਹੋਇਆ ਸੀ, ਉਹ ਤੋਂ ਫੜਿਆ ਵੀ ਗਿਆ। ਨਿਗਾਹ ਤੇ ਜਿਹੜੀਆਂ ਆਪਣੀਆਂ I T cell ਨੇ, ਉਹ ਤੇ ਨਿਗਾਹ ਪੂਰੀ ਬਣਾ ਕੇ ਰੱਖੇ ਹੋਏ ਸੀ, ਪਰ ਜਦ ਤੱਕ ਉਹ ਪੈਸਾ ਹੀ ਇੰਨਾ ਬਾਹਰ ਘੁਮਾ ਚੁੱਕਿਆ ਸੀ, ਬਾਹਰ ਭੇਜ ਚੁੱਕਿਆ ਸੀ। ਜਿਹੜੇ ਚਾਰ ਉਹਦੇ ਸਟਾਫ ਮੈਂਬਰ ਰੱਖੇ ਸੀ, ਉਹਨਾਂ ਨੇ ਵੀ ਆਪਣੀ ਟੈਸਟਮਨੀ ਦੇ ਵਿੱਚ ਸਾਰਾ ਕੁਝ ਕਬੂਲ ਕੀਤਾ ਕਿ ਆਹ ਕੁਝ ਹੋਇਆ ਇੱਥੇ। ਕਈ ਏਜੰਟਸ ਨੂੰ ਉਹਨੇ ਫੇਕ ਪਾਸਪੋਰਟ, ਵੀਜ਼ੇ, ਓਵਰਸੀਜ਼ ਜੋਬ ਦਾ ਝਾਂਸਾ ਦੇ ਕੇ ਉਹਨਾਂ ਨੂੰ ਲੁੱਟਿਆ। ਬੜਾ ਵੱਡਾ ਸਕੈਮ ਹੈ ਇਹ ਇੰਡੀਆ ਦਾ। ਆਪਾਂ ਠੱਗ ਏਜੰਟ ਦੀ ਗੱਲ ਕਰਦੇ ਹਾਂ, ਫੇਕ ਡਾਕੂਮੈਂਟ ਦੀ, ਫੇਕ ਪਾਸਪੋਰਟ ਦੀ, ਫੇਕ ਵੀਜ਼ਿਆਂ ਦੀ ਗੱਲ ਕਰਦੇ ਹਾਂ, Embassy ਹੀ ਬੰਦੇ ਨੇ ਫੇਕ ਬਣਾ ਲਈ। ਬਚੋ ਤੇ ਬਚਾਓ। ਇਸ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕੋਈ ਏਜੰਟ ਵੀ ਕਿਸੇ ਝਾਂਸੇ ਨਾ ਆਵੇ, ਭੋਲੇ ਭਾਲੇ ਲੋਕਾਂ ਦਾ ਨੁਕਸਾਨ ਨਾ ਹੋਵੇ, ਕਿਉਂਕਿ ਜਦੋਂ ਕੋਈ ਵੀ ਬੰਦਾ ਲੁੱਟੂਗਾ, ਉਹ ਪਹਿਲਾਂ ਕੈਂਡੀਡੇਟਸ ਨੂੰ ਲੁੱਟੂਗਾ, ਫਿਰ ਉਹ ਅੱਗੇ ਜਾ ਕੇ ਆਪ ਲੁੱਟਿਆ ਜਾਊਗਾ ਮਗਰਮੱਛ ਕੋਲੇ। ਉਹ ਮਗਰਮੱਛਾਂ ਦਾ ਵੀ ਹੁਣ ਪਿਓ ਆ ਗਏ ਜਿਹੜੇ Embassy ਫੇਕ ਬਣਾ ਕੇ ਬੈਠੇ ਆ। ਧਿਆਨ ਰੱਖਿਆ ਕਰੋ, ਐਵੇਂ ਦੇ ਫੇਕ ਕੰਟਰੀਆਂ ਜਿਹੜੀਆਂ ਅੱਜ ਨਵੀਆਂ ਸ਼ੁਰੂ ਹੁੰਦੀਆਂ ਨੇ, ਜਿਨ੍ਹਾਂ ਦੇ ਸੁਣੇ ਨਹੀਂ ਹੁੰਦੇ, ਸੋਸ਼ਲ ਮੀਡੀਆ ਤੇ ਆਪਾਂ ਲੱਗ ਕੇ ਪਿੱਛੇ ਲੱਗ ਜਾਂਦੇ ਆ ਕਿ ਵੀ ਆਹ ਕੰਟਰੀ ਆ ਗਈ, ਇਹਦੇ ਵੀਜ਼ੇ ਲੈ ਲਈਏ, ਉਹ ਫਿਰ ਉੱਥੋਂ ਦਾ ਸਕੈਮ ਕਰ ਦਿੰਦੇ ਆ। ਕਿੰਨਾ ਕੁਝ ਬਰਾਮਦ ਹੋਇਆ ਆਪਣੇ ਇੰਡੀਆ ਦੇ, ਤੇਰਾਂ ਸਾਲ ਕਿਸੇ ਨੂੰ ਪਤਾ ਨਹੀਂ ਲੱਗਣ ਦਿੱਤਾ ਬੰਦੇ ਨੇ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਹਰ ਕੋਈ ਬੰਦਾ ਆਪਣੀ ਪੇਮੈਂਟ, ਆਪਣਾ ਪੈਸਾ, ਆਪਣਾ ਡਾਕੂਮੈਂਟ ਸਹੀ ਜਗ੍ਹਾ ਤੇ ਲਾਵੇ, ਐਵੇਂ ਕਿਸੇ ਕੋਲ ਨਵੀਆਂ ਕੰਟਰੀਆਂ 'ਚ ਜਾ ਕੇ ਨਾ ਫਸੇ, ਆਪਣਾ ਫਿਊਚਰ ਬਣਾਵੇ, ਕਿਉਂਕਿ ਤੁਹਾਡਾ ਇੱਕ ਇੱਕ ਪੈਸਾ ਬੜਾ ਕੀਮਤੀ ਆ। ਆਪਾਂ ਉਹਦਾ ਟੈਕਸ ਵੀ ਭਰਦੇ ਆ, ਆਪਾਂ ਮਿਹਨਤ ਨਾਲ ਕਮਾਉਂਦੇ ਆ। ਸੋ ਬਚੋ ਤੇ ਬਚਾਓ। ਧੰਨਵਾਦ।